ਕੀ ਨਾਮ ਵੀਰੇ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ਾਹਪੁਰ ਜਾਜਨ।
ਤੇ ਕਿਵੇਂ ਦੇ ਹਾਲਾਤ ਨੇ ਪਾਣੀ ਦੇ ਇਸ ਵੇਲੇ?
ਤੇ ਸਵੇਰੇ ਮੈਨੂੰ ਫੋਨ ਆਇਆ ਕੋਈ ਸੱਤ ਵਜੇ ਨਾਲ, ਕਹਿੰਦਾ ਗੱਡੀ ਡਿੱਗੀ ਆ, ਨਾਲੇ ਆਉਂਦੀ ਸੀ ਤੇ ਰਿਸ਼ਤੇਦਾਰ ਇੱਥੇ ਉਦੋਲੀ ਆ, ਤੇ ਕਹਿੰਦੇ ਗੱਡੀ ਵੇਖ ਕੇ ਬਸ ਕਹਿੰਦੇ ਬੰਦੇ ਭੱਜ ਗਏ ਉਹਦਾ, ਤੇ ਇੱਥੇ ਸੜਕ ਟੁੱਟੀ ਨਾਲ ਨਾਲੇ ਦੇ, ਉਹ ਗੱਡੀ ਰਾਤ ਦੀ ਡਿੱਗੀ ਇੱਥੇ, ਬੰਦੇ ਉਹ ਤਾਂ ਭੱਜ ਗਏ ਆ।
ਪਤਾ ਰਿਹਾ ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਤੇ ਪਤਾ ਨਹੀਂ ਕਿੰਨੇ ਜਾਣੇ ਆ, ਤੇ ਦੱਸਿਆ ਸਵੇਰੇ ਮੇਰੇ ਨਾਲ ਗੱਲ ਹੋਈ, ਬੰਦੇ ਭੱਜ ਗਏ ਉਹਦੇ ਜਿੰਨੇ ਹੈਗੇ ਵਿੱਚ।
ਕਿੱਥੋਂ ਆ ਰਹੇ? ਅਜਨਾਲੇ ਆ ਰਹੇ?
ਨਾਲੇ ਆ ਰਹੇ।
ਤੇ ਕੋਈ ਇਸ ਵੇਲੇ ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪੁੱਜਿਆ?
ਨਹੀਂ, ਕੋਈ ਨਹੀਂ ਆਇਆ ਜੀ।
ਕਿਵੇਂ ਦੇ ਹਾਲਾਤ ਨੇ ਇਸ ਵੇਲੇ ਜਿਹੜੇ ਪਾਣੀ ਦੇ ਆ?
ਬਹੁਤ ਪਾਣੀ ਵਧ ਗਿਆ ਰਾਤ ਦਾ, ਅੱਜ ਰਾਤ ਦਾ ਵੀ। ਕੱਲ ਸਵੇਰੇ ਠੀਕ ਹੀ, ਫਿਰ ਸ਼ਾਮੀ ਵੱਧ ਗਿਆ, ਹੁਣ ਰਾਤ ਦਾ ਫੇਰ ਬਹੁਤ ਵੱਧ ਗਿਆ ਪਾਣੀ।
ਕੀ ਮੰਗ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਤੇ ਉਹ ਮੰਗਦੇ ਕੋਈ ਆਣ ਕੇ ਵੇਖ ਕੀ ਬਣ ਰਿਹਾ ਕੀ ਨਹੀਂ।
ਹਾਂ, ਜਗਦੇਵ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ਾਹਪੁਰ ਜਾਜਨ, ਡੇਰਾ ਬਾਬਾ ਬਾਬੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ ਨਜ਼ਦੀਕ ਹੈ।
ਕਿਵੇਂ ਦਾ ਜਿਹੜਾ ਇਸ ਵੇਲੇ ਮਾਹੌਲ ਜਿਹੜਾ ਹੈ, ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਏ ਨੂੰ।
ਮਾਹੌਲ ਬਹੁਤ ਜ਼ਿਆਦਾ ਖਰਾਬ ਹੈ। ਪਾਣੀ ਪਹਿਲਾਂ ਤਾਂ ਘਟਿਆ ਸੀ, ਹੁਣ ਫੇਰ ਪਾਣੀ ਲਗਾਤਾਰ ਵਧਣ ਡਿਆ। ਰਾਤ ਦਾ ਕੁਝ ਪਾਣੀ ਸਥਿਰ ਆ, ਘਟਣ ਨਹੀਂ ਡਿਆ ਪਾਣੀ ਹੁਣ।
ਤੇ ਜਿਹੜੇ ਪਰਿਵਾਰਕ ਮੈਂਬਰ ਇਸ ਵੇਲੇ ਕਿਸ ਸੁਰੱਖਿਅਤ ਥਾਂ ਜਾ ਚੁੱਕੇ ਆ ਕਿ ਕਿੱਦਾਂ ਹਜੇ ਵੀ ਫਸੇ ਹੋਏ
ਨਹੀਂ, ਪਰਿਵਾਰਕ ਮੈਂਬਰ ਉੱਪਰ ਹੀ ਨਾਲ ਹੀ ਆ ਸਾਰੇ।
ਘਰ ਦੀ ਛੱਤ ਤੇ ਨੇ?
ਹਾਂਜੀ, ਘਰ ਦੇ ਛੱਤ ਤੇ ਸਾਰੇ।
ਜੋ ਤੁਹਾਡਾ ਡੇਅਰੀ ਫਾਰਮ ਡੰਗਰ ਵਸਾ, ਉਹ ਉਹਨਾਂ ਦਾ ਕਿਵੇਂ ਨੇ, ਉਹ ਠੀਕ ਠਾਕ ਨੇ?
ਉਹਨਾਂ ਕੁਝ ਗਾਈਆਂ ਕੱਢੀਆਂ, ਕੁਝ ਨਹੀਂ ਕੱਢ ਸਕੇ, ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਸੀ, ਉੱਥੇ ਫਸੀਆਂ ਹੋਈਆਂ ਵਿੱਚ ਹੀ।
ਕਿ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੀ ਜਾਂ ਹੋਰ ਕੋਈ ਰਾਹਤ ਸਮੱਗਰੀ ਵਗੈਰਾ?
ਹਾਂਜੀ, ਥੋੜਾ ਥੋੜਾ ਪਹੁੰਚਣ ਡਿਆ, ਜਿੰਨੀ ਕੁ ਕਰਨ ਡਿਆ ਵੀਰ ਹੈਲਪ, ਥੋੜਾ ਪਹੁੰਚਣ ਡਿਆ, ਜੇ ਘੱਟ ਆ ਵੈਸੇ, ਥੋੜਾ ਥੋੜਾ ਸਟਾਕ ਆਉਣ ਡਿਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਵੀ ਆਪਣੇ ਕੋਲ ਰਾਸ਼ਨ ਬਥੇਰਾ, ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਜੋ ਕਿ ਗਾਵਾਂ ਦਾ ਟਾਈਮ ਲੰਘ ਮੰਨਦੇ ਜੀ, ਜ਼ਿੰਮੇਵਾਰੀ ਮੰਨਦੇ ਜੀ।
ਇੱਕ ਇਸ
ਇਹ ਪ੍ਰਸ਼ਾਸਨ ਦੀ ਗਲਤੀ ਕਾਰਨ ਸਭ ਕੁਝ ਹੋਇਆ।
ਜੇਕਰ ਟਾਈਮ ਸਿਰ ਸਾਫ ਸਫਾਈ ਹੋਈ ਹੁੰਦੀ,
ਟਾਈਮ ਸਿਰ ਸਾਫ ਸਫਾਈ ਹੋਵੇ ਤਾਂ ਨਹੀਂ ਆ ਸਕਦਾ ਇਹਨਾਂ।
ਬੰਨ ਪਹਿਲਾਂ ਬੰਨੇ ਹੁੰਦੇ ਸੀ, ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬੰਨ, ਹਨਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ, ਲਗਾਤਾਰ ਦੋ ਤਿੰਨ ਸਾਲ ਤੋਂ ਇਹ ਹੋ ਰਿਹਾ ਕੰਮ, ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ।
ਮਤਲਬ ਇਸ ਤੋਂ ਪਹਿਲਾਂ ਬੰਨ ਬੰਨਦੇ ਤੇ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਫਸਲ ਜਿਹੜੀ ਕਿੰਨੇ ਕੁ ਪਰਸੈਂਟ ਜਿਹੜੀ ਇਸ ਵੇਲੇ ਖਤਮ ਹੋ ਚੁੱਕੀ ਹੈ?
ਫਸਲ ਦਾ ਤਾਂ ਕੋਈ ਪਤਾ ਹੀ ਨਹੀਂ ਜੀ ਕਿੰਨੀ ਵਾਰ ਖਤਮ ਹੋ ਚੁੱਕੀ ਹੈ ਇਹਦੇ। ਸਾਡਾ ਆਪਦਾ ਸੱਤਰ ਕਿੱਲੇ ਝੋਨਾ ਸਾਰਾ ਸਾਰਾ ਮਾਰਿਆ ਗਿਆ।